ਹੁਣ ਜੇ ਕਬੂਤਰ ਛਡਾਉਣੇ ਜੀ ਪਰਾਂ ਪਿੰਡ ਦੇ ਗੱਭੇ ਤੇ।
ਵੀਰ ਕਬੂਤਰ ਲਗਾਤੇ ਜੀ, ਆ ਜਾਓ ਫਿਰ ਉੱਧਰ ਤੇ ਛਡਾਉਣੇ ਆ ਪਿੰਡ 'ਚ।
ਮੈਂ ਕਿਤੇ ਆਇਆ ਨਾ ਕਹਦੀ ਮੁੰਡਾ ਡੱਬਾ ਦੇ ਦੇ।
ਹਾਂ ਨਹੀਂ ਭੈਣ ਤੇਰੀ ਕਿਤੇ ਲਿਆਵੇਂਗਾ, ਅਸੀਂ ਨਹੀਂ ਅੰਦਰ ਵਾੜਨਾ ਹੈਗਾ।
ਬ੍ਰਹਮਵੀਰ ਕਜਹੇੜੀ,
ਭੱਜ ਕੇ ਆਇਆ।
ਬ੍ਰਹਮਵੀਰ ਕਜਹੇੜੀ, ਨੀਲਾ ਚਿੱਟੀਆਂ ਦਾ, ਖੱਬੇ ਪੱਲੇ 'ਚ ਕੱਛ ਟਿੱਕਾ ਜਾਂ ਗੁਲਾਬੀ ਮਾੜਾ ਜਿਹਾ ਫਿੱਕਾ ਫਿੱਕਾ ਜਿਹਾ, ਹਾਂ ਗੁਲਾਬੀ।
ਚੱਲ ਹੁਣ ਉਧਰ ਨੂੰ।
ਛੱਡ ਦੇ।
ਲਾਲ ਜੀ ਨੀਲੀ ਚਮਕਦੀ ਆ।
ਹਾਂ ਵਾ ਕੰਡੀ ਜੀ ਲੱਗਦੀ ਜ਼ਿਆਦਾ, ਕੰਡੀ ਜੀ ਜ਼ਿਆਦਾ।
ਲਿਆਓ ਲਿਆਓ।
ਚੰਗੀ ਤਰ੍ਹਾਂ ਪਛਾਣ।
ਇਹ ਤੁਸੀਂ ਕਹੀ ਜਾਂਦੇ ਛੱਡਣਾ ਨਹੀਂ, ਫੁੱਦੂ ਬਣਾਈ ਜਾਂਦੇ ਮੈਨੂੰ। ਬਾਦਲ ਦੀ ਵਰਸੀ ਨੂੰ ਆ ਗਿਆ, ਆ ਗਿਆ, ਆ ਗਿਆ। ਚੱਲ।
ਉਹ ਬਸੀ ਵਾਲਿਆਂ ਨੇ ਛੱਡਤਾ ਬਾਈ।
ਛੱਡ ਦੇ।
ਛੱਡਤਾ ਬਸੀ ਵਾਲਿਆਂ ਨੇ ਵੀਰੇ। ਠੀਕ ਹੈ ਜੀ।
ਕਿੰਨੇ ਕਬੂਤਰ ਹੋ ਗਏ ਵੀਰੇ?
ਛਿਹੱਤਰ ਛਿਹੱਤਰ ਹੋ ਗਏ ਵੀਰੇ।
ਦੱਸਦੇ ਆ ਬਾਈ, ਦੱਸਦੇ ਆ, ਰੁਕ ਜਾ।
ਵੀਰ ਲਾਈ ਮੋਹਰ।
ਚਾਦਰ ਜੀ ਖੋਲ ਕੇ ਵਿੱਚੇ ਪਾ ਲਾ। ਆਓ ਫਿਰਦਾ ਨੀਲਾ ਆਪਣਾ ਭਾਈ, ਆ ਗਿਆ। ਛਿਹੱਤਰ ਕਬੂਤਰ ਹੋ ਗਏ ਬਾਈ ਅੱਜ ਨੰਦਪੁਰ ਕਲੌੜ ਬਾਬੇ ਰੋਟੂ ਦੀ ਬਾਜੀ ਪਰ।
ਨਿਗਾਹ ਰੱਖੀ ਆਂਟੀ ਚੜ ਗਈ।
ਮੇਰੀ ਬਣੀ ਮਾੜੀ ਖੜੇ ਦੇ ਉੱਤੇ।
ਅਣੀ ਦੇਖ ਲਈ ਮਾੜਾ ਇੱਧਰ ਨੂੰ ਓਏ।
ਜ਼ਿਆਦਾ ਰੇ ਜ਼ਿਆਦਾ ਰੇ ਪਾਣੀ, ਜ਼ਿਆਦਾ ਰੇ ਜ਼ਿਆਦਾ ਰੇ। ਚੱਲ ਹੋ ਲਿਆ ਆਪਣਾ ਵਰਤ ਲਿਆ।
ਗਿਰ ਗਿਆ, ਗਿਰ ਗਿਆ ਬਾਈ, ਹੈ ਗਿਰ ਗਿਆ।
ਉਹ ਨਹੀਂ।
ਪਿੰਡ ਬੜਾ ਨਹੀਂ ਮੈਂ ਉਹ ਪਰੇ ਲੰਘ
ਲਾਲ ਕਰੋ।
ਭਰਿਆ ਨਹੀਂ ਆਪਣਾ।
ਉਹ ਪੰਮੀ ਆ, ਪਤਾ ਇਹਨੂੰ ਆਪੇ ਆਪੇ ਚਲੇ ਜਾਣਾ, ਭੇਤੀ ਆ ਮਹੱਲੇ ਦਾ ਇਹ।
ਆ ਜਾ ਫੇ ਥੱਲੇ ਆ ਜਾ।
ਪੰਮੀ ਆ ਜਾ ਹੇਠਾਂ, ਪਤਾ ਤੈਨੂੰ ਬਸ ਆ ਜਾ।
ਪੱਚੀ ਨੂੰ ਬਾਬਾ ਰੋਡੂ ਜੀ ਯਾਦਗਾਰੀ ਮੇਲਾ ਹੁੰਦਾ ਜੀ ਇੱਥੇ। ਗੇਮਾਂ ਕਬੱਡੀਆਂ ਛਿੰਝ ਹੁੰਦੀ ਹੈ ਜੀ ਵਧੀਆ। ਤੇ ਅੱਜ ਕਬੂਤਰਬਾਜ਼ੀ ਦੇ ਰਿਲੇਟਡ ਆਪਾਂ ਇੱਥੇ ਆਏ ਹਾਂ। ਬਾਬਾ ਰੋਡੂ ਜੀ ਯਾਦਗਾਰੀ ਮੇਲਾ ਹੁੰਦਾ ਜੀ ਹਰ ਇੱਕ ਸਾਲ। ਬਾਕੀ ਸਾਰਾ ਤੁਹਾਨੂੰ ਸ਼ੌਂਕ ਆ ਬਾਬਾ ਜੀ ਦੀ ਸਮਾਧ। ਤੇ ਕਬੂਤਰਬਾਜ਼ਾਂ ਨੂੰ ਚਾਹ ਪਾਣੀ ਦਾ ਪ੍ਰਬੰਧ ਇੱਧਰ ਕਰਤਾ। ਤੇ ਛਿਹੱਤਰ ਕਬੂਤਰ ਹੋਇਆ ਟੋਟਲ, ਛਿਹੱਤਰ ਕਬੂਤਰ ਹੋ। ਹਾਂਜੀ,
ਓਏ ਓ ਬਿੱਲੂ, ਬਾਬਾ ਜੀ ਆ ਗਏ।
ਹੌਲੀ ਚੱਲੀ ਆ ਗਏ ਯਾਰ ਫਿਰ ਬੰਦੇ ਆਉਣੇ। ਹੌਲੀ ਚੱਲ ਹੌਲੀ। ਆ ਦੇਖੋ ਜੀ ਦੁਕਾਨਾਂ ਦੁਕਾਨਾਂ, ਤਿੰਨ ਦਿਨ ਬਾਬਾ ਜੀ ਦੀ ਕਿਰਪਾ ਨਾਲ ਬੜਾ ਮੇਲਾ ਭਰਦਾ ਜੀ। ਬਹੁਤ ਤਗੜੇ ਨਾਮ ਐਤਕੀ ਹਾਰ ਲਏ ਆ ਜੀ ਉਹਦੇ ਦੇਣੇ ਬੈਸਟ ਰੇਡਰ ਜਾਫੀ ਨੂੰ। ਤੇ ਅੱਜ ਮੇਲੇ ਦਾ ਪਹਿਲਾ ਦਿਨ ਆ ਬਾਰਾਂ ਤਰੀਕ। ਦੇਖੋ ਜੀ ਦੁਕਾਨਾਂ ਦਕੂਨਾਂ ਲੱਗੀਆਂ ਬਹੁਤ। ਹੌਲੀ ਚੱਲ। ਦੇਖੋ ਜੀ ਸਿਰੇ ਤੱਕ ਬਾਬਾ ਜੀ ਦੀ ਕਿਰਪਾ ਨਾਲ ਬੜਾ ਇਕੱਠ ਹੁੰਦਾ, ਉਰੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਬਾਬਾ ਰੋਡੂ ਦੀ ਯਾਦਗਾਰੀ। ਆ ਆਪਣੇ ਪਿੰਡ ਦੇ ਹਲਵਾਈ ਹੈ ਜੀ ਆਹ ਹਰਮਨਜੀਤ ਸਿੰਘ।
ਸਰਗੁਣ ਦਤਾਰਪੁਰ, ਗੋਰਖ ਮਰੰਡਾ, ਹਰਪ੍ਰੀਤ ਸੁਹਾਣਾ, ਦੀਪੂ ਮਰੰਡਾ, ਦੀਪਾ ਹਿੰਦ ਇਹਦਾ ਵਾ- ਦੀਪਾ ਹਿੰਦੂਪੁਰ। ਆਹ ਦੌੜ ਗਈ ਆ। ਗੁਰਜਿੰਦਰ ਮੱਕੜਿਆਂ ਦੋਨਾਂ, ਇੱਕ ਹਰਬੰਸ ਮੱਕੜਿਆਂ,
ਹਾਂ ਹਾਂ
ਸਹਿਕ ਗ- ਗੱਗੜਾਲ, ਸੁਹਾਣਾ ਗੱਗੜਾਲ, ਸੋਹਣਾ
ਸੋਹਣਾ।
ਉਹ ਤਾਂ ਦੇਖ ਲੈਣੀ।
ਬਿੰਦੂ ਗਲੌੜ,
ਹੈਲੋ।
ਕੋਕੂ ਸੁਹਾਣਾ।
ਕਿੰਨਾ ਨੰਬਰ ਹੈ ਬਈ ਆ ਜਿਹੜਾ ਬੋਲਿਆ?
ਹੁਣ ਉਨਤਾਲੀ ਨੰਬਰ ਆ ਵੀਰ, ਹਰਾ ਪੋਟੇ ਵਾਲਾ।
ਲਾਡੀ ਨਸਲਪੁਰ।
ਲਾਲ ਜੀ, ਲਾਲ ਜੀ ਨੇ ਜਿਹਨੂੰ ਹੈ।
ਲਾਲੀ ਮਾਨਕਪੁਰ।
ਹਾਂ ਹਾਂ, ਕਿਹੋ ਜਿਹਾ ਰੰਗ ਬਣਾ ਹਰਾ ਬੂਟਾ।
ਸੱਤੀ ਤਰਪੜੀ।
ਦੇਖੀ ਬਾਈ।
ਉਹ ਖੜੀ ਆ ਬਾਈ ਹਰਬੰਸ ਬੱਛਲੀ।
ਪੁੱਠੇ ਵਾਲੀ ਤਾਂ ਹੈਗੀ, ਇਹਨਾਂ ਨੇ ਦੇਖੀ ਹੋਣੀ ਆ ਬਾਈ।
ਵੀਰ ਕਾਕਾ ਝਾਂਪਰ।
ਕੋਈ ਨਹੀਂ, ਕੋਈ ਨਹੀਂ, ਬੋਲਣ ਦੇ ਟਾਈਮ ਬਾਈ, ਟਾਈਮ ਬੋਲਣ ਦੇ ਵੀਰੇ, ਇੱਕ ਮਿੰਟ ਨਿਗਾਹ ਰੱਖ
ਤਾਂ ਮੈਂ ਵੀ
ਬਬਲੂ
ਵਿੱਚ।
ਕਹਿਣ ਲੱਗਿਆ ਤਾਂ ਇਹਨਾਂ ਨੇ ਦੇਖੀ ਹੋਣੀ, ਉਹਨੂੰ ਵੀ ਆ ਜਾਣ ਦੇ, ਮੈਂ ਫੋਟੋਆਂ 'ਚ ਦੇਖੀ ਜਾ।
ਝਾਂਪਰ।
ਹੂੰ।
ਬਾਬਾ ਰੋਡੂ ਕਲਾਉਡ ਦੋਨਾਂ ਪਰ ਆ ਬਾਈ।
ਹਾਂ, ਖੁੱਲ ਗਈ ਅੱਖ।
ਇਹਨਾਂ ਕਬੂਤਰਾਂ ਦਾ ਟਾਈਮ ਆ ਬਾਈ।
ਆ ਦੇਖੀ ਵੀਰਾ, ਖੜੀ ਦੀਪਾ ਹਿੰਦੂ।
ਗਿਆਰਾਂ ਵਜੇ ਦਾ ਟਾਈਮ ਲੱਗਿਆ ਜੀ। ਇਹ ਕਬੂਤਰਾਂ ਪਰ ਤਿੰਨ ਚਾਰ ਪਹਿਲਾਂ ਬੋਲਤੇ ਤੇ ਉਹ ਮੈਂ ਰਿਕਾਰਡਿੰਗ ਬਾਅਦ ਚੋਂ ਲਾਈ ਆ। ਪਹਿਲਾਂ ਛੇ ਸੱਤ ਕਬੂਤਰ ਪਹਿਲੇ ਟਾਈਮ 'ਚ ਕੱਢ ਕੇ ਦਸ ਤੇ ਸਾਢੇ ਦਸ ਵਾਲੇ 'ਚ।
ਜੋਗੇ ਜੋਗੇ ਦਾ ਕੀ ਨਾਮ ਬੋਲਿਆ?
ਦੇਖੀ ਯਾਰ ਇੱਕ ਵਾਰ ਲਾਲ ਕੱਛ।
ਆਹੀ ਆ। ਬੱਗੀ ਬੱਗੀ ਆਹ ਆਹ ਛਿਆਲੀ ਨੰਬਰ ਕਰੀ ਵੀਰੇ।
ਕੈਮਰਾਮੈਨ
ਬਹਿ ਗਿਆ ਅਸੀਂ ਕਰਿਆ ਫਿਰ ਚੱਲ ਫੜਦੇ ਹੋ ਆ।
ਆ ਲਾਗ ਅਨੰਦਪੁਰ ਆ ਗਿਆ ਕਬੂਤਰ ਹੀ ਹੁਣ। ਇਹ ਹੁਣ ਆਪਾਂ ਫੜਨਾ ਹੈ ਇਹਨੂੰ। ਛੇ ਵਜੇ ਦਾ ਸਮਾਂ ਹੋ ਗਿਆ ਜੀ। ਆ ਦੇਖੋ ਨੀਲਾ
ਉਹ ਹਾਂ, ਉਹ ਪਤਾ ਨਹੀਂ ਕਿੱਥੇ ਲੰਘ ਗਈ ਦੋ ਮਿੰਟਾਂ ਚ।
ਆ ਫਿਰਦਾ ਨੀਲਾ ਜੀ।
ਸ਼ਨੀ ਉਹ ਕਿੱਥੇ ਲੰਘ ਗਈ ਕਬੂਤਰੀ ਤੂੰ?
ਛੇ ਵੱਜ ਗਏ ਜੀ। ਲਾਉਣ ਆਇਆ ਹੁਣ ਸਾਈਡ ਪਿੰਡ ਤੇ। ਆ ਲਾਲੀ ਢਾਂਕੀ ਆਪਾਂ ਨੇ ਆਪਣੀ ਸਾਹਿਲ ਨੇ ਤੇ ਉਹ ਉੜਦਾ ਕਬੂਤਰ।
ਜਾ ਬਾਈਆਂ ਨੂੰ ਪਾਣੀ ਪਿਲਾ। ਚਾਹ ਪੀਉਂਗੇ ਵੀਰ?
ਨਹੀਂ ਨਹੀਂ ਵੀਰੇ, ਚਾਹ ਨਹੀਂ ਪੀਣੀ ਹੈਗੀ, ਧੰਨਵਾਦ ਤੇਰਾ ਬਹੁਤ। ਢਾਂਗੀ ਦੇਤੀ ਤਾਂ ਆਪਾਂ ਨੂੰ ਕਬੂਤਰ ਦੇ ਦਿੱਤਾ।
ਹੁਣ ਕਿਆ ਕਰਾਂ ਯਾਰ ਭਾਈ, ਕਿਹੜਾ ਆ ਮੇਰਾ ਸੁਰਖਾ ਆ।
ਲਓ ਜੀ, ਲਾਈ ਵੀ ਆਪਣੀ ਤੈਂ। ਆ ਯਾਰ, ਆ ਯਾਰ, ਆ ਯਾਰ, ਆ ਯਾਰ, ਅਰੇ ਛੱਡ ਦਵਾਂਗੇ ਜੀ।
ਸ਼ਨੀ, ਆਹ ਦੇਖ ਕਾਲੇ ਕੁੱਤੇ।
ਆ ਦੇਖੋ, ਆ ਦੇਖੋ, ਢਾਂਗੀ ਮੰਨਦਾ ਜੀ ਆਪਣੀ
ਪਾਣੀ ਨਹੀਂ ਪੀਣਾ, ਬਸ ਠੰਡਾ ਪਿਆ।
ਨੀਲਾ।